ਬ੍ਰਹਮ ਗਿਆਨੀ ਕੈ ਏਕੈ ਰੰਗ, ਬ੍ਰਹਮ ਗਿਆਨੀ ਕੈ ਬਸੈ ਪ੍ਰਭ ਸੰਗ। ਬ੍ਰਹਮ ਗਿਆਨੀ ਕੈ ਨਾਮੁ ਆਧਾਰੁ, ਬ੍ਰਹਮ ਗਿਆਨੀ ਕੈ ਨਾਮੁ ਪਰਵਾਰੁ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਅਹੰਬੁਧਿ ਤਿਆਗਤ। ਬ੍ਰਹਮ ਗਿਆਨੀ ਕੈ ਮਨ ਪਰਮਾਨੰਦ, ਬ੍ਰਹਮ ਗਿਆਨੀ ਕੈ ਘਰਿ ਸਦਾ ਅਨੰਦ। ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ, ਨਾਨਕ ਬ੍ਰਹਮ ਗਿਆਨੀ ਕਾ ਨਹੀਂ ਬਿਨਾਸ। ਬ੍ਰਹਮ ਗਿਆਨੀ ਕੈ ਏਕੈ ਰੰਗ, ਬ੍ਰਹਮ ਗਿਆਨੀ ਕੈ ਬਸੈ ਪ੍ਰਭ ਸੰਗ। ਬ੍ਰਹਮ ਗਿਆਨੀ ਕੈ ਨਾਮ ਆਧਾਰ, ਬ੍ਰਹਮ ਗਿਆਨੀ ਕੈ ਨਾਮ ਪਰਵਾਰ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਅਹੰਬੁਧਿ ਤਿਆਗਤ। ਬ੍ਰਹਮ ਗਿਆਨੀ ਕੇ ਮਨ ਪਰਮਾਨੰਦ, ਬ੍ਰਹਮ ਗਿਆਨੀ ਕੇ ਘਰ ਸਦਾ ਆਨੰਦ। ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ, ਨਾਨਕ ਬ੍ਰਹਮ ਗਿਆਨੀ ਕਾ ਨਹੀਂ ਬਿਨਾਸ। ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ, ਨਾਨਕ ਬ੍ਰਹਮ ਗਿਆਨੀ ਕਾ ਨਹੀਂ ਬਿਨਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ, ਬ੍ਰਹਮ ਗਿਆਨੀ ਕੈ ਏਕੈ ਰੰਗ, ਬ੍ਰਹਮ ਗਿਆਨੀ ਕੈ ਬਸੈ ਪ੍ਰਭ ਸੰਗ। ਜਿਨ੍ਹਾਂ ਨੂੰ ਪਰਮੇਸ਼ਵਰ ਦਾ, ਇੱਕ ਓੰਕਾਰ ਵਾਹਿਗੁਰੂ ਦਾ, ਕਰਤਾ ਪੁਰਖ ਦਾ ਗਿਆਨ ਹੋ ਜਾਂਦਾ ਨਾ, ਜਿਹੜੇ ਬ੍ਰਹਮ ਗਿਆਨੀ ਹੁੰਦੇ ਆ ਨਾ, ਉਹਨਾਂ ਨੂੰ ਬਸ ਫਿਰ ਇੱਕ ਓੰਕਾਰ ਦਾ ਹੀ ਰੰਗ ਚੜ੍ਹਦਾ ਹੈ ਤੇ ਫਿਰ ਦੂਸਰਾ ਕੋਈ ਹੋਰ ਰੰਗ ਉਹਨਾਂ ਦੇ ਕਦੇ ਨਹੀਂ ਚੜ੍ਹਦਾ। ਮਾਇਆ ਕਦੇ ਪ੍ਰਭਾਵ ਨਹੀਂ ਪਾਉਂਦੀ, ਹੰਕਾਰ ਦਾ ਰੰਗ ਕਦੇ ਨਹੀਂ ਚੜ੍ਹਦਾ। ਬ੍ਰਹਮ ਗਿਆਨੀ ਕੈ ਬਸੈ ਪ੍ਰਭ ਸੰਗ, ਉਹ ਪਰਮੇਸ਼ਵਰ ਨੂੰ ਦੂਰ ਕਰਕੇ ਨਹੀਂ ਜਾਣਦੇ, ਉਹ ਹਮੇਸ਼ਾ ਸੰਗ ਕਰਕੇ ਜਾਣਦੇ ਨੇ। ਆਪਾਂ ਤਾਂ ਕਹਿ ਦਿੰਦੇ ਹਾਂ ਨਾ, ਮੈਨੂੰ ਹੁਣ ਕੌਣ ਦੇਖ ਰਿਹਾ। ਆਪਾਂ ਪ੍ਰਭੂ ਨੂੰ ਜੇ ਸੰਗ ਕਰਕੇ ਜਾਣੀਏ ਤੇ ਫੇਰ ਹੀ ਤਾਂ ਆਪਾਂ ਕਹੀਏ ਨਾ, ਕਿ ਸਾਰਾ ਕੁਝ ਦੇਖਿਆ ਜਾ ਰਿਹਾ। ਬ੍ਰਹਮ ਗਿਆਨੀ ਕੇ ਨਾਮ ਆਧਾਰ, ਬ੍ਰਹਮ ਗਿਆਨੀ ਕੇ ਨਾਮ ਪਰਵਾਰ। ਆਪਾਂ ਤਾਂ ਆਪਣਾ ਆਸਰਾ ਕਹਿ ਲੈਂਦੇ ਹਾਂ ਕਿ ਮੇਰਾ ਆਸਰਾ ਆਹ ਪੈਸਾ ਵੀ ਹੈ, ਮੇਰੇ ਕੋਲ ਬੈਂਕ ਬੈਲੈਂਸ ਵੀ ਹੈ, ਮੇਰਾ ਆਧਾਰ ਆਹ ਮੇਰਾ ਪਰਿਵਾਰ ਹੈ ਜਾਂ ਮੇਰੀ ਜਾਣ ਪਛਾਣ ਹੈ। ਪਰ ਬ੍ਰਹਮ ਗਿਆਨੀ ਕੇ ਨਾਮ ਆਧਾਰ, ਉਹਦਾ ਆਧਾਰ ਆਸਰਾ ਪਰਮੇਸ਼ਰ ਦਾ ਨਾਮ ਹੁੰਦਾ। ਬ੍ਰਹਮ ਗਿਆਨੀ ਕੇ ਨਾਮ ਪਰਵਾਰ। ਤੇ ਜਿਹੜਾ ਪਰਮੇਸ਼ਰ ਦਾ ਨਾਮ ਹੈ ਨਾ, ਉਹੀ ਬ੍ਰਹਮ ਗਿਆਨੀ ਦਾ ਪਰਿਵਾਰ ਹੁੰਦਾ ਹੈ। ਸਭ ਕੁਝ, ਸਭ ਕੁਝ ਇੱਕ ਓੰਕਾਰ ਵਾਹਿਗੁਰੂ ਹੁੰਦਾ ਹੈ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਅਹੰਬੁੱਧ ਤਿਆਗਤ। ਹੁਣ ਆਪਣੇ ਜਿਹੜੇ ਪੰਜ ਚੋਰ ਵਸਦੇ ਆ ਨਾ, ਉਹ ਬੜੇ ਚੋਰੀ ਚੋਰੀ ਆ ਜਾਂਦੇ ਆ। ਹੰਕਾਰ ਬੜਾ ਚੋਰੀ ਚੋਰੀ ਆ ਜਾਂਦਾ। ਜੇ ਆਪਾਂ ਕੀਰਤਨ ਵੀ ਕਰੀਏ, ਆਪਾਂ ਨੂੰ ਹੰਕਾਰ ਹੋ ਜਾਂਦਾ, ਮੈਂ ਬੜਾ ਕੀਰਤਨ ਕੀਤਾ, ਕਿਉਂਕਿ ਆਪਾਂ ਉਸ ਮੋਹ ਨਿੰਦਰਾ ਦੇ ਵਿੱਚ ਜਾਂ ਅਗਿਆਨਤਾ ਦੀ ਨਿੰਦਰਾ ਵਿੱਚ ਸੌਂ ਜਾਂਦੇ। ਕੁਝ ਪਲ ਤਾਂ ਜ਼ਰੂਰ ਹੀ ਸੌਂਦੇ, ਬਸ ਉਸੇ ਵੇਲੇ ਚੋਰੀ ਹੋ ਜਾਂਦੀ ਹੈ। ਲੇਕਿਨ ਬ੍ਰਹਮ ਗਿਆਨੀ ਸਦਾ ਸਦ ਜਾਗਤ, ਉਹ ਹਮੇਸ਼ਾ ਅਵੇਅਰਨੈਸ ਯਾਨੀ ਜਾਗਰੂਕ ਅਵਸਥਾ ਵਿੱਚ ਰਹਿੰਦੇ ਨੇ। ਉਹ ਇਸ ਤਰ੍ਹਾਂ ਜਿਹੜੇ ਅਹੰਕਾਰ ਦੇ ਚੋਰ ਨੂੰ ਕਦੇ ਵੀ ਆਪਣੇ ਅੰਦਰ ਆਉਣ ਨਹੀਂ ਦਿੰਦੇ। ਬ੍ਰਹਮ ਗਿਆਨੀ ਅਹੰਬੁੱਧ ਤਿਆਗਤ, ਅਹੰਕਾਰ ਕਦੇ ਨਹੀਂ ਵੜਦਾ, ਉਸ ਦਾ ਤਾਂ ਉਹ ਤਿਆਗ ਕਰ ਦਿੰਦੇ ਨੇ। ਤੇ ਨਾ ਇਹੋ ਜਿਹੀ ਕਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੁਆਰਾ ਚੋਰੀ ਹੋਵੇ, ਕਿਉਂਕਿ ਉਹ ਹਮੇਸ਼ਾ ਜਾਗਤ ਅਵਸਥਾ ਦੇ ਵਿੱਚ ਹੁੰਦੇ ਹਨ। ਬ੍ਰਹਮ ਗਿਆਨੀ ਕੇ ਮਨ ਪਰਮਾਨੰਦ, ਬ੍ਰਹਮ ਗਿਆਨੀ ਕੇ ਘਰ ਸਦਾ ਆਨੰਦ। ਆਨੰਦ ਦੀ ਉਤਪਤੀ ਪਰਮਾਨੰਦ ਪਰਮੇਸ਼ਰ ਤੋਂ ਹੁੰਦੀ ਹੈ। ਤੇ ਜਿਹਦੇ ਮਨ ਵਿੱਚ ਪਰਮਾਨੰਦ ਹੋਊਗਾ, ਉਹਦੇ ਘਰ ਵਿੱਚ ਤਾਂ ਆਨੰਦ ਹੋਣਾ ਹੀ ਹੈ। ਬ੍ਰਹਮ ਗਿਆਨੀ ਕੇ ਘਰ ਸਦਾ ਆਨੰਦ, ਹਮੇਸ਼ਾ ਉਹਦੇ ਘਰ ਆਨੰਦ ਹੁੰਦਾ ਹੈ, ਕਿਉਂਕਿ ਉਹਦੇ ਮਨ ਵਿੱਚ ਪਰਮਾਨੰਦ ਹੁੰਦਾ ਹੈ। ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ, ਉਹ ਸੁਖ ਤੇ ਸਹਿਜ ਅਵਸਥਾ ਵਿੱਚ ਨਿਵਾਸ ਕਰਦੇ ਹਨ। ਉਹ ਕਦੇ ਵੀ ਇੱਕਦਮ ਗਮੀ ਵਿੱਚ ਆ ਜਾਣਾ, ਇੱਕਦਮ ਉਤੇਜਿਤ ਹੋ ਜਾਣਾ, ਇਸ ਤਰ੍ਹਾਂ ਦੀ ਅਵਸਥਾ ਨਹੀਂ, ਸਹਿਜ ਅਵਸਥਾ ਹੁੰਦੀ ਹੈ, ਕਿਉਂਕਿ ਉਹ ਹੁਕਮ ਨੂੰ, ਭਾਣੇ ਨੂੰ ਮਿੱਠਾ ਕਰਕੇ ਮੰਨਦੇ ਹਨ। ਨਾਨਕ ਬ੍ਰਹਮ ਗਿਆਨੀ ਕੇ ਨਹੀਂ ਬਿਨਾਸ਼, ਉਹਨਾਂ ਦਾ ਕਦੇ ਵਿਨਾਸ਼ ਨਹੀਂ ਹੁੰਦਾ। ਆਪਾਂ ਕਈ ਵਾਰ ਸੁਣਦੇ ਹਾਂ, ਪ੍ਰਭੂ ਦੇ ਨਾਮ ਲੈਣ ਵਾਲੇ ਨੂੰ ਕਿਸੇ ਰਾਜੇ ਨੇ ਮਾਰਤਾ, ਲੇਕਿਨ ਉਹ ਮਾਰਿਆ ਤਾਂ ਉਹ ਸਰੀਰ ਹੈ, ਸਰੀਰ ਨੇ ਵੈਸੇ ਵੀ ਮਰ ਜਾਣਾ ਸੀਗਾ, ਲੇਕਿਨ ਉਹਨਾਂ ਦੀ ਜਿਹੜੀ ਆਤਮਾ ਹੁੰਦੀ ਹੈ ਨਾ, ਹੁਣ ਜਿਵੇਂ ਗੁਰੂਆਂ ਦੀ ਬਾਣੀ ਆਪਣੇ ਸਾਰਿਆਂ ਦੇ ਵਿੱਚ ਦੀ ਗੂੰਜਦੀ ਹੈ ਨਾ, ਤੇ ਗੁਰੂ ਜੀ ਆਪਣੀ ਸੰਗਤ ਦੇ ਰੂਪ ਵਿੱਚ ਪ੍ਰਗਟ ਹੋ ਜਾਂਦੇ ਨੇ। ਜਦੋਂ ਕੀਰਤਨ ਕਰਦਾ, ਕੀਰਤਨੀਆਂ ਦੇ ਰੂਪ ਵਿੱਚ ਪ੍ਰਗਟ ਹੋ ਜਾਂਦੇ ਨੇ। ਜਦੋਂ ਆਪਾਂ ਧਿਆਨ ਲਗਾ ਕੇ ਸੁਣਦੇ ਹਾਂ ਤੇ ਉਹ ਸਾਰੀ ਸੰਗਤ ਦੇ ਵਿੱਚ ਵੀ ਪ੍ਰਗਟ ਹੋ ਜਾਂਦੇ ਹਨ। ਤੇ ਜਿਹੜਾ ਬ੍ਰਹਮ ਗਿਆਨੀ, ਉਹ ਆਪ ਪਰਮੇਸ਼ਰ ਸਰੂਪ ਹੁੰਦਾ ਹੈ, ਇੱਕ ਓੰਕਾਰ ਸਰੂਪ ਹੁੰਦਾ ਹੈ, ਤੇ ਇੱਕ ਓੰਕਾਰ ਦਾ ਵਿਨਾਸ਼ ਕਦੇ ਨਹੀਂ ਹੁੰਦਾ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਅਵਸਥਾ ਬ੍ਰਹਮ ਗਿਆਨੀ ਦੀ ਹੁੰਦੀ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।